ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਅੱਜ ਡਿਗਰੀ ਹੋਲਡਰ ਜਗਜੀਤ ਸਿੰਘ ਹਾਜ਼ਰ ਹੈ ਜੀ। ਤਿੰਨ ਕਨਾਲ ਅਠਾਰਾਂ ਮਰਲੇ ਖਸਰਾ ਨੰਬਰ ਦਸ ਦਾ ਅੱਜ ਕਬਜ਼ਾ ਦਵਾਇਆ ਜਾਣਾ ਹੈ। ਇਸ ਸੰਬੰਧੀ ਜਿੰਨੇ ਪੱਕੇ ਘਰ ਬਣੇ ਆ, ਇਹਨਾਂ ਨੂੰ ਪਹਿਲਾਂ ਹੀ ਨੋਟਿਸ ਜਾਰੀ ਕੀਤੇ ਗਏ ਸੀ।
ਤੁਹਾਡੇ ਕਰਕੇ ਅਸੀਂ ਅੱਗੇ ਨਹੀਂ ਹੋ ਪਾ ਰਹੇ। ਮੇਰੀ ਰਿਕੁਐਸਟ ਹੈ, ਹੱਥ ਜੋੜ ਕੇ, ਤੁਸੀਂ ਵਿੱਚ ਨਾ ਆਓ।
ਇੱਕ ਘੰਟਾ, ਇੱਕ ਘੰਟਾ ਦਿਓ। ਅਸੀਂ ਗਰੀਬ ਬੱਚੇ ਉਹਨਾਂ ਕਰਕੇ ਫਿਰ ਤੁਸੀਂ ਕਰ ਲਿਓ। ਅਸੀਂ ਸੌਰਟ ਆਊਟ ਕਰਨ ਲੱਗੇ ਨਾ ਕੰਮ।
ਆਪ ਵੀ ਕੋਰਟ ਜਾ ਸਕਦੇ ਹੋ।
ਕੋਰਟ ਦੇ ਆਰਡਰ ਦੀ ਅਸੀਂ ਰਿਸਪੈਕਟ ਕਰਦੇ ਆ, ਪਰ ਅਸੀਂ ਸੌਰਟ ਆਊਟ ਕਰਨ ਲੱਗੇ ਹੋਏ ਆ। ਸਾਰਾ ਸ਼ਹਿਰ ਇਸ ਗੱਲ ਨੂੰ ਅਹ, ਚਿੰਤਤ ਹੈ ਕਿ ਇੱਥੇ ਅਸੀਂ ਇਹੋ ਜਿਹਾ ਕੰਮ ਨਾ ਬਣਾਈਏ। ਮੰਦਰ ਢਹੂਗਾ ਸਾਡਾ, ਗੁੱਗਾ ਮਾੜੀ ਢਹੂਗੀ, ਇਹਨਾਂ ਦੇ ਘਰ ਢਹਿਣਗੇ। ਅਸੀਂ ਇਹ ਨਹੀਂ ਹੋਣ ਦੇਣਾ। ਅਸੀਂ ਕਿਵੇਂ ਮਰਜ਼ੀ ਜਿਹੜਾ ਅਹ, ਜਿਹਨੇ ਕੇਸ ਕੀਤਾ ਉਹਨਾਂ ਨੂੰ ਸੈਟ ਆਊਟ ਕਰ ਰਹੇ ਹਾਂ।
ਤੁਸੀਂ ਦੇਖ ਰਹੇ ਹੋ ਜੀ, ਆਪਣਾ ਸਰਹੰਦ
ਮੈਂ ਨਹੀਂ, ਐਸਪੀ ਸਾਹਿਬ ਕੋਲ ਹੋ ਮੈਂ
ਰਾਏ ਨੇ ਉਹ ਮੌਕੇ ਤੇ ਪਹੁੰਚ ਚੁੱਕੇ ਨੇ।
ਔਰ ਜੋ ਚਾਹੇ ਤੁਹਾਡਾ ਹਾਈ ਕੋਰਟ ਦਾ ਆਰਡਰ ਹੈ, ਕੁਝ ਆਰਡਰ ਹੈ, ਪਰ ਗਰੀਬਾਂ ਦੇ ਉੱਪਰ
ਚੱਲੀ ਤਾਂ ਪਹਿਲਾਂ ਮੇਰੇ ਤੇ ਚੱਲੂ, ਬਾਅਦ ਚੋਂ ਤੁਹਾਡੇ ਘਰਾਂ ਤੇ ਚੱਲੂ।
ਨਹੀਂ, ਕੋਰਟ ਦੇ ਆਰਡਰ ਹੋਣ ਕੀ ਕਰਨਾ ਜੀ? ਕੋਰਟ ਦੇ ਆਰਡਰ ਗਰੀਬ ਟਿੱਕੇ ਤੁਹਾਨੂੰ ਬਾਈ ਜੀ ਬਿਲਕੁਲ ਨਹੀਂ ਹੋਣ ਦੇਵਾਂਗੇ ਸਰ ਅਸੀਂ। ਸਰ, ਸਾਡੀ ਗੱਲ ਚੱਲਦੀ ਆ, ਤੁਸੀਂ ਆਪਣਾ ਪਿੱਛੇ ਰਹੋ, ਇੱਥੇ ਨਹੀਂ ਆਉਣਾ ਕਿਸੇ ਨੇ। ਉਹ ਸਰ, ਕੋਰਟ ਦੀ ਪਾਲਣਾ ਕਰਨੀ ਹੈ ਤਾਂ ਅਸੀਂ ਅਸੀਂ ਬੈਠੇ ਆ ਨਾ ਵਿੱਚ, ਅਸੀਂ ਲੱਗੇ ਆ ਕੰਮ ਕਰਨ ਸੌਰਟ ਆਊਟ। ਨਹੀਂ ਸਰ, ਨਹੀਂ, ਬਿਲਕੁਲ ਨਹੀਂ। ਮੈਂ ਦੇਖੋ, ਮੇਰੇ ਤੇ ਆ ਜਾਓ ਪਹਿਲਾਂ, ਮੇਰੇ ਤੇ ਕਰੰਟ ਚੜਾ ਦਿਓ ਫਿਰ ਜੇ ਚੜਾਉਣਾ। ਜੇ ਅਸੀਂ ਕਹੇ ਕਿ ਹੱਲ ਕਰਦੇ ਹਾਂ ਅਸੀਂ ਇਹ ਕੰਮ, ਤੁਸੀਂ ਟਾਈਮ ਦਿਓ, ਇਹ ਇਹ ਨਹੀਂ ਕੰਮ ਚੱਲਣਾ। ਸਾਥ ਦੇ ਸਕਦੇ ਹਾਂ। ਪੁਲਿਸ ਦੇ ਕਬਜ਼ੇ ਵਾਲੇ ਜੇ ਆਏ ਆ ਤੁਸੀਂ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਅੱਜ ਡਿਗਰੀ ਹੋਲਡਰ ਜਗਜੀਤ ਸਿੰਘ ਹਾਜ਼ਰ ਹੈ ਜੀ। ਤਿੰਨ ਕਨਾਲ ਅਠਾਰਾਂ ਮਰਲੇ ਖਸਰਾ ਨੰਬਰ ਦਸ ਦਾ ਅੱਜ ਕਬਜ਼ਾ ਦਵਾਇਆ ਜਾਣਾ ਹੈ। ਇਸ ਸੰਬੰਧੀ ਜਿੰਨੇ ਪੱਕੇ ਘਰ ਬਣੇ ਆ, ਇਹਨਾਂ ਨੂੰ ਪਹਿਲਾਂ ਹੀ ਨੋਟਿਸ ਜਾਰੀ ਕੀਤੇ ਗਏ ਸੀ। ਚੌਦਾਂ ਤਰੀਕ ਤੱਕ ਨੋਟਿਸ ਜਾਰੀ ਹੋਏ ਸੀ ਵੀ ਇਹ ਖਾਲੀ ਕਰ ਦੇਣ। ਤਾਂ ਤੁਹਾਨੂੰ ਸਾਰਿਆਂ ਨੂੰ ਇਹ ਸਾਡੀ ਬੇਨਤੀ ਵੀ ਹੈ ਤੇ ਡਾਇਰੈਕਸ਼ਨ ਵੀ ਹੈ ਵੀ ਇਹਦੀ ਉਰੋਂ ਤੁਸੀਂ ਖਾਲੀ ਕਰੋ ਤਾਂ ਜੋ ਅਸੀਂ ਇਹਦਾ ਕਬਜ਼ਾ ਡਿਗਰੀ ਹੋਲਡਰ ਨੂੰ ਦਵਾ ਸਕੀਏ। ਲੋਕਲ ਕਮਿਸ਼ਨਰ ਸਾਡੇ ਦੋਨੋਂ ਹਾਜ਼ਰ ਹੈ ਜੀ ਮੌਕੇ ਤੇ।
ਚੱਲ ਰਹੀ ਸਾਡੇ ਬੰਦੇ ਬੈਠੇ ਸ਼ਹਿਰ ਦੇ ਮੋਹਤਬਰ ਸੀ। ਇੱਕ ਘੰਟਾ ਸਾਨੂੰ ਦਿਓ, ਇੱਕ ਘੰਟੇ 'ਚ ਅਸੀਂ ਤੁਹਾਨੂੰ
ਐਮਐਲਏ ਸਾਹਿਬ, ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ। ਦੇਖੋ, ਸਾਨੂੰ ਕੋਰਟ ਦੇ ਆਰਡਰ ਦੀ ਪਾਲਣਾ ਕਰਨੀ ਹੈ।
ਬਿਲਕੁਲ ਕਰੋ।
ਉਸ ਕਰਕੇ ਨਹੀਂ, ਤੁਸੀਂ ਕੋਰਟ ਤੁਸੀਂ ਕੋਰਟ ਜਾ ਸਕਦੇ ਸੀ, ਠੀਕ ਹੈ ਨਾ?
ਪਰ ਅਸੀਂ ਇਹਦਾ ਸੌਰਟ ਆਊਟ ਕਰ ਰਹੇ ਹਾਂ।
ਇਸ ਤੋਂ ਇਲਾਵਾ ਵੀ ਤੁਸੀਂ ਕਿਤੇ ਤੁਸੀਂ ਸਾਡਾ ਨਾ ਹੁਣ ਰੋਕ ਤੁਸੀਂ ਅ, ਰੋਕ ਰਹੇ ਹੋ ਸਾਡੀ ਕਾਰਵਾਈ।
ਡਿਗਰੀ ਹੋਲਡਰ ਨਹੀਂ ਹੈਗਾ।
ਤੁਸੀਂ
ਦੂਜੀ ਗੱਲ ਸੁਣੋ, ਅਸੀਂ ਸੌਰਟ ਆਊਟ ਕਰਨੇ, ਇੱਕ ਘੰਟਾ ਤੋਂ ਬਾਅਦ ਕਰ ਦਿਓ।
ਆਪਾਂ ਨੂੰ ਆਪਣੀ ਥਾਂ ਤੇ ਆਪਾਂ ਨੂੰ ਖੜ ਜਾਂਦਾ। ਤੁ- ਤੁਹਾਡੇ ਕਰਕੇ ਨਾ ਅਸੀਂ ਅੱਗੇ ਨਹੀਂ ਵਧ ਪਾ ਰਹੇ। ਤੁਹਾਡੇ ਕਰਕੇ ਅਸੀਂ ਅੱਗੇ ਨਹੀਂ ਹੋ ਪਾ ਰਹੇ। ਮੇਰੀ ਰਿਕੁਐਸਟ ਹੈ, ਹੱਥ ਜੋੜ ਕੇ, ਤੁਸੀਂ ਵਿੱਚ ਨਾ ਆਓ।
ਸਾਹਿਬ, ਇੱਕ ਘੰਟਾ, ਇੱਕ ਘੰਟਾ ਦਿਓ। ਅਸੀਂ ਗਰੀਬ ਬੱਚੇ ਉਹਨਾਂ ਕਰਕੇ ਫਿਰ ਤੁਸੀਂ ਕਰ ਲਿਓ। ਅਸੀਂ ਸੌਰਟ ਆਊਟ ਕਰਨ ਲੱਗੇ ਨਾ ਕੰਮ। ਇੱਕ ਘੰਟਾ ਦਿਓ।
ਗੱਲ ਚੱਲ ਰਹੀ ਹੈ।
ਅਸੀਂ ਕੋਈ ਗੱਲ ਨਹੀਂ ਜੀ, ਅਸੀਂ ਇੱਥੇ ਖੜੇ ਹਾਂ, ਅਸੀਂ ਇੱਥੇ ਖੜੇ ਹਾਂ।
ਅਸੀਂ ਘੰਟਾ
ਤੁਸੀਂ ਤੁਸੀਂ ਸਾਨੂੰ ਨਹੀਂ, ਕਿੰਨਾ ਟਾਈਮ ਚਾਹੀਦਾ ਫਿਰ ਤੁਹਾਨੂੰ?
ਅਸੀਂ ਇੱਕ ਵਜੇ ਤੱਕ ਤੁਹਾਨੂੰ ਦੱਸਦਾ ਬਾਹਰ ਤੱਕ।
ਤੁਹਾਡੇ ਕਰਕੇ ਤੁਹਾਡੇ ਕਰਕੇ ਨਾ ਅਸੀਂ ਅੱਗੇ ਨਹੀਂ ਵਧ ਪਾ ਰਹੇ।
ਠੀਕ
ਮੇਰੀ ਰਿਕੁਐਸਟ ਹੈ, ਤੁਸੀਂ ਸਾਨੂੰ ਜਾਂ ਤਾਂ ਮਤਲਬ ਤੁਸੀਂ ਕੋਰਟ ਜਾ ਸਕਦੇ ਹੋ, ਉਸ ਤੋਂ ਬਾਅਦ ਵੀ ਕੋਰਟ ਜਾ ਸਕਦੇ ਹੋ।
ਸਰ, ਅਸੀਂ ਕੋਰਟ ਦੇ ਆਰਡਰ ਦੀ ਕੋਰਟ ਦੇ ਆਰਡਰ ਦੀ ਅਸੀਂ ਰਿਸਪੈਕਟ ਕਰਦੇ ਆ, ਪਰ ਅਸੀਂ ਸੌਰਟ ਆਊਟ ਕਰਨ ਲੱਗੇ ਹੋਏ ਆ। ਸਾਰਾ ਸ਼ਹਿਰ ਇਸ ਗੱਲ ਨੂੰ ਅਹ, ਚਿੰਤਤ ਹੈ ਕਿ ਇੱਥੇ ਅਸੀਂ ਇਹੋ ਜਿਹਾ ਕੰਮ ਨਾ ਬਣਾਈਏ, ਮੰਦਰ ਢਹੂਗਾ ਸਾਡਾ, ਗੁੱਗਾ ਮਾੜੀ ਢਹੂਗੀ, ਇਹਨਾਂ ਦੇ ਘਰ ਢਹਿਣਗੇ। ਅਸੀਂ ਇਹ ਨਹੀਂ ਹੋਣ ਦੇਣਾ। ਅਸੀਂ ਕਿਵੇਂ ਮਰਜ਼ੀ ਜਿਹੜਾ ਅਹ, ਜਿਹਨੇ ਕੇਸ ਕੀਤਾ ਉਹਦੇ ਨਾਲ ਸੈਟ ਆਊਟ ਕਰ ਰਹੇ ਹਾਂ। ਉਹ ਇੱਕ ਘੰਟਾ ਦੇ ਦਿਓ।
ਤੁਸੀਂ ਲਓ ਫਿਰ ਟਾਈਮ ਜੋ
ਠੀਕ ਹੈ ਜੀ, ਇੱਕ ਘੰਟਾ ਸਾਰੇ ਬੈਠੇ ਰਹੋ, ਕੋਈ ਗੱਲ ਨਹੀਂ,
ਆਪਾਂ ਇੱਥੇ ਰਹਿਣਾ, ਫੋਰਸ ਫੋਰਸ ਸਾਰੀ ਇੱਥੇ ਇਸ ਹਿਸਾਬ ਨਾਲ ਡਿਪਲੋਏ ਰਹੇਗੀ। ਅਸੀਂ ਵੇਟ ਕਰਦੇ ਅਸੀਂ ਵੇਟ ਕਰਦੇ ਹਾਂ ਤੁਹਾਡਾ।
ਤੁਸੀਂ ਆਰਾਮ ਨਾਲ ਬੈਠੋ। ਸਰਕਾਰ ਇਹ ਸ਼ਹੀਦਾਂ ਸ਼ਹੀਦਾਂ ਦੀ ਧਰਤੀ ਤੇ ਕਿਸੇ ਦਾ ਆਲਣਾ, ਕਿਸੇ ਦਾ ਘਰ ਉੱਜੜ ਨਹੀਂ ਦੇਵਾਂਗੇ। ਜਿੰਨੇ ਮਰਜ਼ੀ ਸਾਨੂੰ ਪੈਸੇ ਲਾਉਣੇ ਪੈਣ, ਜੋ ਮਰਜ਼ੀ ਕਰਨਾ ਪਿਆ। ਮੈਂ ਧੰਨਵਾਦ ਕਰੂੰਗਾ ਸ਼ਹਿਰ ਦੇ ਉਹ ਸੱਜਣਾ ਜਿਹੜੇ ਦਾਨੀ ਸੱਜਣਾ ਨੇ ਸਾਡੀ ਸਹਾਇਤਾ ਕੀਤੀ ਹੈ। ਔਰ ਅਸੀਂ ਆਪਣੇ ਲੋਕ ਪਚਵੰਜਾ ਸਾਲ ਤੋਂ ਉਰੇ ਤੁਸੀਂ ਵਸਦੇ ਹੋ, ਅਸੀਂ ਕਿਸ ਦਾ ਘਰ ਨਹੀਂ ਟੁੱਟਣ ਦੇਵਾਂ ਕਿਸੇ ਵੀ ਕੀਮਤ ਤੇ, ਚਾਹੇ ਕੋਰਟ ਦਾ ਆਰਡਰ ਹੋਵੇ, ਪਰ ਅਸੀਂ ਉਹ ਸਾਰਾ ਹੀ ਸਿਸਟਮ ਸੈੱਟ ਕਰਨ ਲੱਗੇ ਹਾਂ। ਕਿਸੇ ਨੇ ਆਰਾਮ ਨਾਲ ਬੈਠਣਾ ਤੁਸੀਂ, ਜਾਂ ਮੈਂ ਬੈਠਾ ਤੁਹਾਡੇ ਵਿਚਕਾਰ ਹੈ, ਕੋਈ ਤੁਹਾਡਾ ਘਰ ਨਹੀਂ ਢਾਊਗਾ। ਜਿਹੜਾ ਜਿਹੜੀ ਇਹਨਾਂ ਜੇਸੀਬੀ ਹੈ, ਪਹਿਲਾਂ ਮੇਰੀ ਲਾਸ਼ ਤੋਂ ਲੰਘੂਗੀ, ਫੇਰ ਤੁਹਾਡੇ ਕੋਲ ਆਊਗੀ। ਮੈਂ ਉਹ ਸਾਰੇ ਦਾਨੀ ਸੱਜਣਾ ਧੰਨਵਾਦ ਕਰਦਾ ਜਿਹੜੇ ਤੁਹਾਡੇ ਨਾਲ ਖੜ ਰਹੇ ਨੇ। ਅਸੀਂ ਜਿਨ੍ਹਾਂ ਦਾ ਤੁਹਾਡੇ ਨਾਲ ਕੇਸ ਚੱਲਦਾ, ਉਹਨਾਂ ਨੇ ਗੱਲ ਚੱਲ ਰਹੀ ਹੈ, ਉਹਨਾਂ ਨੂੰ ਪੈਸਾ ਦੇਵਾਂਗੇ ਤਾਂ ਕਿ ਜਿਹੜਾ ਉਹਨਾਂ ਨੂੰ ਕੰਪਨਸੇਟ ਹੋ ਜਾਏ ਔਰ ਤੁਹਾਡੇ ਮਕਾਨ ਤੁਹਾਡੇ ਮਾਲਕੀ ਚ ਹੋ ਜਾਏ। ਉਹ ਤੁਸੀਂ ਘਬਰਾਉਣਾ, ਚੱਲ ਰਿਹਾ, ਮੈਂ ਉਰੇ ਖੜਾ, ਕੋਈ ਜੇਸੀਬੀ ਨਹੀਂ ਆਊਗੀ। ਹਾਂ, ਤੁਸੀਂ ਮੈਂ ਹਿੰਸਾ ਨਹੀਂ ਕਰਨੀ, ਕਿਸੇ ਨੇ ਰੌਲਾ ਨਹੀਂ ਪਾਉਣਾ, ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ।
ਨਹੀਂ ਨਹੀਂ, ਅਰੇ।
ਜੋ ਤੁਹਾਡਾ।